ਉਹ ਤੇ ਆੜੀ ਸੀ ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ ਨਾ ਸਾਨੂੰ ਬਾਹਰੋਂ ਕੋਈ ਆਸ ਹੈ ਨਾ ਸਾਡੇ ਬੱਚਿਆਂ ਦੀ ਆਸ ਹੈ ਕੀ ਕਿਤੇ ਫਿਰ ਆਹੂ ਗੱਲ ਹਾਂਜੀ ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ ਬੱਚਿਆਂ ਨੇ ਬਹੁਤ ਵਧੀਆ ਦੱਸਿਆ ਉਹਨਾਂ ਨੂੰ ਹਾਂਜੀ ਕੀ ਹਲਾਤ ਹਲਾਤ ਇਹੋ ਦੇਖੋ ਜੇ ਵੀ 107 ਪਰੇ ਕੀ ਬਣਿਆ ਸਾਡੇ ਨਾਲ ਸਾਡੇ ਸਾਥ ਦੋ ਤੁਹਾਡਾ ਬੰਦ ਬਨੋ ਔਰ ਕੀ ਗੱਲ ਬਾਤ ਹੈ ਰਾਹੁਲ ਕੰਦੀ ਦਾ ਰਾਹੁਲ ਗੱਤ ਜਰ ਬਲ ਦਾ ਚੈਨ ਦਰਸ਼ਕ ਨਹੀਂ ਪੀਸੀਆ ਸੁਣੀ ਆ ਬਹੁਤ ਤੁਹਾਨੂੰ ਚਲਦਾ ਨਾ ਸ਼ੂਟ ਨਹੀਂ ਆ ਕੀ ਕਹਿੰਦੇ ਹਾਂ ਉਹਨਾਂ ਸੁਣਿਆ ਬੱਚਾ ਦੇ ਨਾਲ ਦੋ ਨਾ ਕਿਹਾ ਬੱਚਾ ਸੁਣੀ ਪੂਰੀ ਸੁਣੀ ਆ ਅਜੇ ਤੱਕ ਕੱਢ ਕੋਈ ਮੰਤਰੀ ਨਹੀਂ ਪੁੱਜਿਆ ਅੱਜ ਆਏ ਨੇ ਉਹਨਾਂ ਸੁਣੀ ਗੱਲ ਸੁਣੀ ਸਾਡੀ ਬਹੁਤ ਖੁਸ਼ ਹੋਏ ਨੇ ਸਭ مشਲਾਹ ਹਾਦੀਆ ਸਾਰੀਆਂ ਦੇਖੋ ਸਾਡੀ ਕੋਈ ਫਸਲ ਨਹੀਂ ਜੀ ਆ ਗਈ ਆਡੇ ਕੋਈ ਜੋਗ ਨਹੀਂ ਬਚਾ ਨਹੀਂ ਆ ਗਏ ਆਂ ਫਸਲ ਦੇ ਸੱਟੇ ਹੈ ਗਏ ਇਹ ਫਸਲ ਸਾਡੀ ਨਹੀਂ ਰਹਿਂਦੀ ਤਾਂ ਇਹ ਕਿਹੜੇ ਪਰੇਸ਼ਾਨੀਆਂ ਸਾਡੀ ਪਰੇਸ਼ਾਨੀਆਂ ਕੋਈ ਨਹੀਂ ਕਰ ਸਕਦੀ ਸਰਕਾਰ ਮੇਰਾ ਨਾਮ ਹਰਪੰਸ ਸਿੰਘ ਜੀ ਕੋਣ ਆਇਆ ਸੀ ਕੀ ਗੱਲਬਾਤ ਹੋਈ ਕੋ ਸ਼੍ਰੀ ਰਾਹੁਲ ਗਾਂਧੀ ਜੀ ਆਏ ਸੀ ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ ਸਰਦਾਰ ਸੁਰਜਿੰਦਰ ਸਿੰਘ ਬੰਦਾਵਾ ਸੀ ਬਾਜਵਾ ਸਾਹਿਬ ਸੀ ਕਾਂਗਰਸ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਾ ਵੜਿੰਗ ਸੀ ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਜਿੱਥੇ ਵੀ ਕਿਤੇ ਜਰੂਰਤ ਆ ਬੜੀ ਉਹਨਾਂ ਨੇ ਸੇਵਾ ਕੀਤੀ ਜਾਰੀ ਰੱਖੇ ਆਪਣੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਤ ਹੋਏ ਨੇ ਸਾਨੂੰ ਦੋਰੀ ਔਰ ਤੇਰੀ ਮਾਰ ਪੈਂਦੀ ਆ ਹੜਾਂ ਦੀ ਉਹ ਕਿਵੇਂ ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ ਉਹ ਜ਼ਮੀਨਾਂ ਇੰਦਰ ਗਾਂਧੀ ਨੇ ਜਦੋਂ ਲਾਟ ਕੀਤੀਆਂ ਤਾਂ ਇਹਨਾਂ ਨੇ ਬੱਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਏ ਪਰ ਇਕੜ ਜਮ੍ਹਾਂ ਕਰਾਓ ਤੁਹਾਡਾ ਨਾਮ ਕਰ ਦਿੰਨੇ ਰਿਸ਼ਤੀ ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਜ਼ਮੀਨਾਂ ਤੋੜ ਦਿੱਤੀਆਂ ਸਾਨੂੰ ਉਹ ਮਾਊਜਾ ਵੀ ਨਹੀਂ ਮਿਲਦਾ ਕਿਉਂਕਿ ਗੁਰਦੋਰੀ ਸਾਡੇ ਨਾਮ ਦੀ ਦੂਜੀਆਂ ਜ਼ਮੀਨਾਂ ਦਾ ਸਾਨੂੰ 19 'ਚ ਮਿਲਿਆ ਉਦੋਂ ਚਲੋ ਕਾਂਗਰਸ ਸਰਕਾਰ ਸਮੇਂ ਤੇ ਇਹ 'ਚ ਨਹੀਂ ਮਿਲਿਆ ਫਿਰ ਕੀ ਤੇ ਚਲੋ ਕੋਈ ਆਸ ਹੀ ਨਹੀਂ ਗਈ ਇੱਕ ਤਾਂ ਉਹਨਾਂ ਦਾ ਸਾਨੂੰ ਮਾਊਜਾ ਜਿਹੜਾ ਉਹ ਨਹੀਂ ਮਿਲਦਾ ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀ ਹੋਣੀਆਂ ਚਾਹੀਦੀਆਂ ਫਿਰ ਇਹਨਾਂ ਨੇ ਕੀ ਕੀਤਾ ਪਿਛਲੀ ਵਾਰੀ ਕਿ ਪੰਜ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ ਜਿਹੜੀ ਮੈਂ ਉਹਨਾਂ ਨੂੰ ਦੱਸੀ ਐ ਵੀ ਉਹ ਤੁਹਾਨੂੰ ਦੱਸ ਰਿਹਾ ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ ਉਹਨਾਂ ਨੁਕਸਾਨ ਦਾ 20 30 ਏਕੜਲੇ ਦਾ ਵੀ ਹੁੰਦਾ ਉਹਦਾ ਵੀ ਖਰਚਾ ਹੁੰਦਾ ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋ ਸਾਫ ਸਪਾਈ ਕੋ ਖੜਾਈ ਨਹੀਂ ਹੋਈ ਦਰਿਆ ਉੱਚੀ ਹੋਏ ਨੇ ਜਮੀਨਾਂ ਨੀਵੀਆਂ ਓਵਰਫਲੋ ਹੋ ਜਾਂਦਾ ਉਹਨਾਂ ਨੇ ਜਿੱਦਿ ਸਾਡੀ ਲੀਡਰਸ਼ਿਪ ਨਾਲ ਆਈ ਐ ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ ਰੰਧਾਵਾ ਜੀ ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ ਜੋ ਇਸ ਏਰੀਆ ਦੀਆਂ ਨੇ ਜੋ ਜੀਰਾ ਹਲਕਾ ਦੀਆਂ ਫਰੋਇਪੁਰ ਦੀਆਂ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ ਅਸੀਂ ਰਹਿ ਗਿਆ ਰਾਹੁਲ ਗਾਂਧੀ ਜੀ ਨੇ ਕਿਹਾ ਇਹ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ ਤੁਹਾਡਾ ਪ੍ਰਾਪਰ ਹੱਲ ਕਰਾਂਗਾ ਅੱਜ ਅਸੀਂ ਆਵਾਜ਼ ਉਠਾਵਾਂਗੇ ਤੁਹਾਡੀ ਲੜਾਈ ਲੜਾਂਗੇ ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ ਅਸੀਂ ਇਹ ਤੁਹਾਡੇ ਹੱਲ ਜਿਹੜੇ ਪਹਿਲ ਦੇਦਾਰ ਕਰਾਂਗੇ